ਹੁਣ ਇਹ ਜੋ ਜਪ ਕਰਨਾ ਹੈ, ਵਾਹਿਗੁਰੂ ਵਾਹਿਗੁਰੂ, ਇਸੇ ਧੁਨੀ ਨੂੰ ਧੁਨੀ ਤੱਕ ਲੈ ਜਾਣਾ ਹੈ, ਵਾਪਸ ਨਾਫ ਤੱਕ ਲੈ ਜਾਣਾ ਹੈ, ਨਾਭੀ ਤੱਕ ਲੈ ਜਾਣਾ ਹੈ। ਬਸ ਇਹੀ ਕਠਿਨ ਹੈ, ਇਹੀ ਔਖਾ ਹੈ। ਇਸੇ ਨੂੰ ਕਹਿ ਦਿੱਤਾ ਹੈ ਗੁਰੂ ਨਾਨਕ ਨੇ, ਆਖਣ ਔਖਾ ਸਾਚਾ ਨਾਉ। ਬਹੁਤ ਔਖਾ ਹੈ ਪਰਮਾਤਮਾ ਦਾ ਨਾਮ ਜਪਣਾ। ਇੱਕ ਤਰਕ ਖੜੀ ਹੋ ਸਕਦੀ ਹੈ, ਓਮ ਓਮ ਆਖਣਾ, ਰਾਮ ਰਾਮ ਆਖਣਾ, ਵਾਹਿਗੁਰੂ ਵਾਹਿਗੁਰੂ ਜਪਣਾ, ਅੱਲਾ ਅੱਲਾ ਦਾ ਰਟਨ ਕੀ ਔਖਾ ਹੈ? ਕੁਝ ਵੀ ਨਹੀਂ। ਐਵੇਂ ਆਖਿਆ ਗਿਆ ਬਹੁਤ ਔਖਾ ਹੈ, ਬਹੁਤ ਔਖਾ ਹੈ। ਨਹੀਂ, ਇਸ ਧੁਨ ਨੂੰ ਵਾਪਸ ਧੁਨੀ ਤੱਕ ਲੈ ਜਾਣਾ ਹੈ, ਔਖਾ ਹੈ, ਇਹਨੂੰ ਵਾਪਸ ਲੈ ਜਾਣਾ ਹੈ। ਫੁਰਨਾ ਪੈਦਾ ਹੋਇਆ, ਪਵਨ ਨਾਫੀ ਨਾਲ ਟਕਰਾਈ, ਧੁਨ ਪੈਦਾ ਹੋਈ, ਧੁਨ ਬਾਹਰ ਪ੍ਰਗਟ ਹੋਈ। ਇਹ ਜੋ ਧੁਨ ਬਾਹਰ ਪ੍ਰਗਟ ਹੋ ਰਹੀ ਹੈ, ਇਸ ਨੂੰ ਵਾਪਸ ਧੁਨੀ ਤੱਕ ਲੈ ਜਾਣਾ ਹੈ। ਬਸ ਇਹੀ ਕਠਿਨ ਹੈ, ਇਹੀ ਔਖਿਆਈ ਹੈ। ਧਾਰਮਿਕ ਜਗਤ ਦੇ ਜੋ ਅਭਿਆਸੀ ਲੋਕ ਨੇ, ਉਹਨਾਂ ਦੇ ਅਨੁਭਵ ਵਿੱਚ ਇਹ ਗੱਲ ਹੈ, ਔਰ ਇਹ ਵਿਚਾਰ ਵੀ ਸਿਰਫ ਉਹਨਾਂ ਲਈ ਹੈ ਜੋ ਆਤਮ ਅਭਿਆਸ ਕਰਦੇ ਨੇ, ਜੋ ਜੁੜ ਬੈਠਦੇ ਨੇ ਅਭਿਆਸ ਕਰਨ ਲਈ। ਇਸ ਅਭਿਆਸ ਨੂੰ ਸਿਮਰਨ ਕਹਿੰਦੇ ਨੇ, ਜਪ ਕਹਿੰਦੇ ਨੇ। ਤੋ ਧੁਨ ਨੂੰ ਵਾਪਸ ਧੁਨੀ ਤੱਕ ਲੈ ਜਾਣਾ ਹੈ, ਕਿਸ ਤਰ੍ਹਾਂ ਲੈ ਜਾਈਏ? ਜ਼ਬਾਨ ਦੇ ਰਾਹੀਂ ਜੋ ਧੁਨ ਬਾਹਰ ਪ੍ਰਗਟ ਹੋਈ ਹੈ, ਕੰਨਾਂ ਦੇ ਰਾਹੀਂ ਇਸ ਨੂੰ ਫਿਰ ਵਾਪਸ ਲੈ ਜਾਣਾ ਹੈ। ਗਾਵੀਏ ਸੁਣੀਏ ਮਨ ਰਖੀਏ ਭਾਉ, ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਹੁਣ ਸੁਣੋ, ਇੱਕ ਜ਼ਬਾਨ ਨੇ ਜੋ ਬਿਆਨ ਕੀਤਾ ਹੈ, ਦੋ ਕੰਨਾਂ ਦੇ ਰਾਹੀਂ ਉਸ ਨੂੰ ਵਾਪਸ ਲੈ ਜਾਣਾ ਹੈ। ਔਰ ਇਹ ਧੁਨ ਵਾਪਸ ਤਾਂ ਜਾਏਗੀ ਜੇ ਅਸੀਂ ਸੁਣੀਏ, ਤੇ ਸੁਣ ਤਾਂ ਸਕਾਂਗੇ ਜੇ ਸਾਡਾ ਧਿਆਨ ਹੋਵੇ। ਬਿਨਾਂ ਧਿਆਨ ਤੋਂ ਨਹੀਂ ਸੁਣ ਸਕਾਂਗੇ, ਪੂਰਨ ਧਿਆਨ ਚਾਹੀਦਾ। ਇਸ ਵਾਸਤੇ ਸਾਰੀ ਦੁਨੀਆ 'ਚ ਇਸ ਨੂੰ ਧਿਆਨ ਸਾਧਨਾ ਵੀ ਕਹਿੰਦੇ ਨੇ। ਸਿਮਰਨ ਨੂੰ ਧਿਆਨ ਸਾਧਨਾ ਕਹਿੰਦੇ ਨੇ, ਬੰਦਗੀ ਨੂੰ ਧਿਆਨ ਸਾਧਨਾ ਕਹਿੰਦੇ ਨੇ। ਧਿਆਨ ਬਾਹਰ ਮੁਖੀ ਹੈ ਤਾਂ ਸਭ ਕੁਝ ਇਹ ਬਾਹਰ ਸੁਣ ਸਕੇਗਾ, ਬਾਹਰ ਵੇਖ ਸਕੇਗਾ, ਬਾਹਰ ਅਨੁਭਵ ਕਰ ਸਕੇਗਾ। ਇਸ ਧੁਨ ਨੂੰ ਜੋ ਮਨੁੱਖ ਦੇ ਅੰਦਰ ਚੱਲ ਰਹੀ ਹੈ ਔਰ ਬ੍ਰਹਿਮੰਡ ਦੇ ਵਿੱਚ ਵਜ ਰਹੀ ਹੈ, ਜਿਸ ਨੂੰ ਪ੍ਰਮਾਤਮਾ ਦੇ ਬੋਲ ਕਹਿੰਦੇ ਨੇ, ਨਹੀਂ ਸੁਣ ਸਕੇਗਾ। ਉਹਨੂੰ ਸੁਣਨ ਲਈ ਪ੍ਰਥਮ ਇਸ ਧੁਨ ਨੂੰ ਸੁਣਨਾ ਪਏਗਾ ਜੋ ਰਸਨਾ ਬਾਹਰ ਪ੍ਰਗਟ ਪਈ ਕਰਦੀ ਹੈ। ਵਾਹਿਗੁਰੂ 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 ਵਾਹਿਗੁਰੂ, ਇਹਨੂੰ ਸੁਣਨਾ ਹੈ। ਗਾਵੀਏ, ਸੁਣੀਏ, ਔਰ ਸੁਣ ਤਾਂ ਸਕੇਗਾ ਜੇ ਪੂਰਨ ਇਕਾਗਰਤਾ ਹੈ, ਵਰਨਾ ਨਹੀਂ ਸੁਣ ਸਕੇਗਾ। ਔਰ ਜਦ ਵੀ ਕੋਈ ਜਪ ਕਰਨ ਬੈਠੇਗਾ, ਇਹੀ ਔਖਿਆਈ ਹੋਵੇਗੀ। ਜੋ ਜ਼ਬਾਨ ਬਿਆਨ ਕਰ ਰਹੀ ਹੈ, ਇਹਨੂੰ ਸੁਣਨਾ ਔਖਾ ਹੈ। ਅਗਰ ਕੋਈ ਸੁਣ ਲਵੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ, ਪਾਪ ਨਾਸ ਹੋ ਜਾਣਗੇ। ਉਹ ਮੰਤਰ, ਉਹ ਧੁਨੀ ਜੈਸੇ ਜੈਸੇ ਅੰਦਰ ਪ੍ਰਵੇਸ਼ ਕਰਦੀ ਜਾਏਗੀ, ਵੈਸੇ ਵੈਸੇ ਦੁੱਖ ਬਾਹਰ ਨਿਕਲਦੇ ਜਾਣਗੇ, ਪਾਪ ਬਾਹਰ ਨਿਕਲਦੇ ਜਾਣਗੇ। ਔਰ ਇਹ ਧੁਨ ਪੂਰਨ ਤੌਰ ਤੇ ਅੰਦਰ ਪ੍ਰਵੇਸ਼ ਕਰ ਗਈ ਹੈ ਔਰ ਰੋਮ ਰੋਮ ਦੇ ਰਾਹੀਂ ਪ੍ਰਗਟ ਹੋਣ ਲੱਗ ਪਈ ਹੈ, ਤਾਂ ਐਸਾ ਮੁਜੱਸਮਾ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ। ਬੜੀ ਕੀਮਤੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਪਰਮਾਤਮਾ ਨੇ ਆਪਣਾ ਰੂਪ ਸਾਧੂ ਦਾ ਬਣਾ ਲਿਆ, ਸੰਤ ਦਾ ਬਣਾ ਲਿਆ। ਪਰਮਾਤਮਾ ਨੂੰ ਪ੍ਰਤੱਖ ਰੂਪ ਵਿੱਚ ਵੇਖਣਾ ਹੈ, ਸੰਤ ਨੂੰ ਵੇਖ ਲਓ, ਭਗਤ ਨੂੰ ਵੇਖ ਲਓ। ਗੁਰਬਾਣੀ ਇਸ ਦੀ ਤਸਦੀਕ ਕਰਦੀ ਹੈ, ਨਾਮੇ ਨਾਰਾਇਣ ਨਹੀਂ ਭੇਦ, ਰਾਮ ਕਬੀਰੇ ਭੇਦ ਨਾ ਭਾਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ, ਜਿਤਨੇ ਤੱਕ ਤੂੰ ਆਪਣੇ ਵਿੱਚੋਂ, ਆਪਣੇ ਸਰੂਪ ਦੇ ਚੋਂ ਮੇਰੇ ਸਰੂਪ ਨੂੰ ਨਹੀਂ ਵੇਖ ਸਕਿਆ, ਉਤਨੇ ਚਿਰ ਸਮਝ ਲੈ ਮੈਨੂੰ ਵੀ ਤੂੰ ਨਹੀਂ ਵੇਖਿਆ। ਤੇਰਾ ਆਪਣਾ ਸਰੂਪ ਐਸਾ ਹੋ ਜਾਏ ਜਦ ਤੂੰ ਵੇਖੇ ਤੇ ਤੈਨੂੰ ਮੈਂ ਦਿਖਾਈ ਦੇਵਾਂ, ਮੇਰੀ ਝਲਕ ਦਿਖਾਈ ਦੇਵੇ। ਇਸ ਵਾਸਤੇ ਇਸ ਅਵਸਥਾ ਦੇ ਵਿੱਚ ਪਹੁੰਚੇ ਹੋਏ ਮਨੁੱਖਾਂ ਨੂੰ ਮੇਰੇ ਪਾਤਸ਼ਾਹ ਨੇ ਕਹਿ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਤੋ ਇਸ ਧੁਨ ਨੂੰ ਸੁਣਨਾ ਹੈ। ਸੁਣਨਾ ਜਿਤਨਾ ਗਹਿਰਾ ਹੁੰਦਾ ਜਾਏਗਾ, ਧੁਨ ਉਤਨੀ ਗਹਿਰੀ ਹੁੰਦੀ ਜਾਏਗੀ। ਅਗਰ ਧਿਆਨ ਕੰਠ ਤੱਕ ਚਲਾ ਗਿਆ ਹੈ ਤਾਂ ਧੁਨ ਵਾਪਸ ਕੰਠ ਤੱਕ ਚਲੀ ਜਾਏਗੀ। ਵਾਹਿਗੁਰੂ ਵਾਹਿਗੁਰੂ ਅਗਰ ਕੋਈ ਗਹਿਰਾਈ ਨਾਲ ਸੁਣ ਰਿਹਾ ਹੈ ਤਾਂ ਜਿਤਨੀ ਗਹਿਰਾਈ ਨਾਲ ਸੁਣੇਗਾ, ਜਿਤਨਾ ਧਿਆਨ ਗਹਿਰਾ ਹੁੰਦਾ ਜਾਏਗਾ, ਉਤਨੀ ਧੁਨੀ ਵੀ ਗਹਿਰੀ ਹੁੰਦੀ ਜਾਏਗੀ, ਅੰਦਰ ਪ੍ਰਵੇਸ਼ ਕਰਦੀ ਜਾਏਗੀ। ਕੰਠ ਤੱਕ ਧਿਆਨ ਗਹਿਰਾ ਹੋ ਗਿਆ ਹੈ ਤਾਂ ਧੁਨੀ ਵਾਪਸ ਕੰਠ ਤੱਕ ਚਲੀ ਗਈ ਹੈ।
ਇਸ ਤਰ੍ਹਾਂ ਦੇ ਬੰਦੇ ਦੀ ਇਹ ਪਹਿਚਾਣ ਹੋਵੇਗੀ ਕਿ ਉਸ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇਗਾ। ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਉਣ ਲੱਗ ਪਏ ਤਾਂ ਸਮਝ ਲਓ ਪ੍ਰਭੂ ਰਸਨਾ ਤੇ ਵਸ ਗਏ। ਇਸ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਅੱਲਾ ਰਸਨਾ ਤੇ ਵਸ ਗਿਆ ਹੈ, ਰਾਮ ਰਸਨਾ ਤੇ ਵਸ ਗਿਆ ਹੈ, ਵਾਹਿਗੁਰੂ ਰਸਨਾ ਤੇ ਵਸ ਗਿਆ ਹੈ। ਔਰ ਐਸਾ ਮਨੁੱਖ ਐਵੇਂ ਅੱਲਾ ਨਹੀਂ ਆਖ ਦੇਗਾ, ਐਸਾ ਮਨੁੱਖ ਐਵੇਂ ਓਪਰੇ ਮਨ ਨਾਲ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗਾ। ਕਿਸੇ ਰਸ ਦੇ ਵਿੱਚ, ਕਿਸੇ ਸਰੂਰ ਦੇ ਵਿੱਚ, ਕਿਸੇ ਮਸਤੀ ਦੇ ਵਿੱਚ, ਜੈਸੇ ਸਵਾਦਿਸ਼ਟ ਭੋਜਨ ਦੀ ਬੁਰਕੀ ਮੂੰਹ ਦੇ ਵਿੱਚ ਪਈ ਹੈ ਤਾਂ ਕੁਛ ਰਸ ਆਇਆ ਹੈ, ਕੁਛ ਸਵਾਦ ਆਇਆ ਹੈ, ਵਾਹਿਗੁਰੂ ਆਖਣ ਦਾ ਸਵਾਦ ਆਉਣ ਲੱਗ ਪਏ ਤਾਂ ਸਮਝ ਲਓ ਵਾਹਿਗੁਰੂ ਰਸਨਾ ਤੇ ਵਸ ਗਿਆ। ਭੋਜਨ ਦੀ ਬੁਰਕੀ ਵੀ ਮੂੰਹ ਦੇ ਵਿੱਚ ਪਹਿਲੇ ਪਾਵਾਂਗੇ, ਪਰ ਭਜਨ, ਨਾਮ, ਆਵਾਜ਼, ਮੰਤਰ ਇਹ ਵੀ ਪਹਿਲੇ ਮੂੰਹ ਦੇ ਵਿੱਚ। ਭੋਜਨ ਵੀ ਮੂੰਹ ਰਾਹੀਂ ਕਰਨਾ ਹੈ, ਭਜਨ ਵੀ ਮੂੰਹ ਰਾਹੀਂ ਕਰਨਾ ਹੈ। ਭੋਜਨ ਦਾ ਰਸ ਵੀ ਪਹਿਲੇ ਰਸਨਾ ਮਾਣਦੀ ਹੈ, ਭਜਨ ਦਾ ਰਸ ਵੀ ਪਹਿਲੇ ਰਸਨਾ ਨੂੰ ਹੀ ਆਉਂਦਾ ਹੈ। ਇੱਥੋਂ ਹੀ ਆਰੰਭ ਹੁੰਦੀ ਹੈ ਗੱਲ। ਪਰ ਭੋਜਨ ਦਾ ਰਸ ਆ ਗਿਆ ਰਸਨਾ ਨੂੰ, ਇਹ ਲਾਜ਼ਮੀ ਨਹੀਂ ਕਿ ਇਹ ਭੋਜਨ ਸਾਰਥਿਕ ਹੋ ਗਿਆ, ਇਹ ਖੂਨ ਬਣ ਗਿਆ, ਮਾਂਸ ਬਣ ਗਿਆ, ਸਰੀਰ ਦੀ ਸ਼ਕਤੀ ਬਣ ਗਿਆ, ਕੋਈ ਲਾਜ਼ਮੀ ਨਹੀਂ ਹੈ। ਇਹ ਬੁਰਕੀ ਅੰਦਰ ਜਾਵੇ, ਸਿਰਫ ਅੰਦਰ ਹੀ ਨਹੀਂ, ਇਹ ਪਚੇ, ਔਰ ਸਿਰਫ ਪਚੇ ਹੀ ਨਹੀਂ, ਪਚ ਕੇ ਰਸ ਬਣੇ, ਖੂਨ ਬਣੇ, ਮਾਂਸ ਬਣੇ, ਮਿੰਝ ਬਣੇ, ਤੋ ਛਕਿਆ ਹੋਇਆ ਭੋਜਨ ਜੀਵਨ ਬਣ ਗਿਆ ਸਰੀਰਕ। ਵਾਹਿਗੁਰੂ ਵਾਹਿਗੁਰੂ ਇਹ ਮੰਤਰ ਗਹਿਰਾਈਆਂ ਦੇ ਜਾਏ, ਇਤਨਾ ਗਹਿਰਾਈਆਂ 'ਚ ਜਾਏ ਕਿ ਵਾਹਿਗੁਰੂ ਹੀ ਜੀਵਨ ਹੋ ਜਾਏ। ਉਸ ਮਨੁੱਖ ਦੇ ਅੰਦਰ ਮਨੁੱਖ ਨਾ ਜੀਵੇ, ਵਾਹਿਗੁਰੂ ਜੀਵੇ, ਪਰਮਾਤਮਾ ਜੀਵੇ, ਈਸ਼ਵਰ ਜੀਵੇ। ਉਹ ਤੇ ਈਸ਼ਵਰਮਈ ਹੋਵੇ, ਉਸ ਦੇ ਅੰਦਰ ਈਸ਼ਵਰ ਜੀ ਰਿਹਾ, ਸਿਰਫ ਈਸ਼ਵਰ ਜੀ ਹੀ ਨਹੀਂ ਰਿਹਾ, ਈਸ਼ਵਰ ਹੀ ਬੋਲ ਰਿਹਾ ਹੈ, ਈਸ਼ਵਰ ਹੀ ਕਰ ਰਿਹਾ ਹੈ, ਈਸ਼ਵਰ ਹੀ ਵੇਖ ਰਿਹਾ ਹੈ, ਈਸ਼ਵਰ ਹੀ ਸੁਣ ਰਿਹਾ ਹੈ। ਐਸੀ ਉਸ ਦੀ ਅਵਸਥਾ ਬਣੇ। ਤਾਂ ਪ੍ਰਥਮ ਇਹ ਹੈ ਕਿ ਜੈਸੇ ਧਿਆਨ ਗਹਿਰਾ ਹੋਵੇ, ਕੰਠ ਤੱਕ ਚਲਾ ਜਾਏ, ਮਧਮਾ ਤੱਕ ਚਲਾ ਜਾਏ, ਤਾਂ ਐਸੇ ਪੁਰਸ਼ ਦੀ ਰਸਨਾ ਤੇ ਵਾਹਿਗੁਰੂ ਵਸ ਜਾਂਦਾ ਹੈ, ਨਾਮ ਵਸ ਜਾਂਦਾ ਹੈ। ਪਰ ਧਿਆਨ ਗਹਿਰਾ ਚਲਾ ਗਿਆ ਪਸੰਤੀ ਤੱਕ, ਤੋ ਧੁਨੀ ਵੀ ਗਹਿਰੀ ਚਲੀ ਗਈ ਹੈ। ਉਹ ਜੋ ਧੁਨ ਬਾਹਰ ਪ੍ਰਗਟ ਹੋਈ ਸੀ, ਉਸੇ ਧੁਨ ਨੂੰ ਹੁਣ ਅੰਦਰ ਲੈ ਜਾਣਾ ਹੈ ਧਿਆਨ ਦੇ ਰਸਤੇ, ਗੌਰ ਨਾਲ ਉਸ ਨੂੰ ਸੁਣਨਾ।
ਅਗਰ ਇਹ ਧੁਨੀ ਵਾਪਸ ਪਸੰਤੀ ਤੱਕ ਪਹੁੰਚ ਗਈ ਹੈ, ਹਿਰਦੇ ਤੱਕ ਪਹੁੰਚ ਗਈ ਹੈ, ਐਸਾ ਪੁਰਸ਼ ਪਰਮਾਤਮਾ ਦਾ ਬੋਲ ਸੁਣਨ ਦੇ ਸਫਲ ਹੋ ਜਾਂਦਾ ਹੈ। ਔਰ ਐਸਾ ਮਨੁੱਖ ਕਹਿ ਉਠੇਗਾ, ਮੈਨੂੰ ANHAD-naad ਸੁਣਾਈ ਦਿੰਦਾ ਹੈ। ਗੁਰੂ ਨਾਨਕ ਨੇ ਕਹਿ ਦਿੱਤਾ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਮਣ ਹਾਰੇ। ਮੈਨੂੰ ਤੇ ਕਈ ਤਰ੍ਹਾਂ ਦੇ ਸਾਜ਼ ਸੁਣਾਈ ਦੇ ਰਹੇ ਨੇ, ਕਈ ਤਰ੍ਹਾਂ ਦੇ ਰਾਗ ਰਾਗਣੀਆਂ ਸੁਣਾਈ ਦੇ ਰਹੀਆਂ ਨੇ। ਆਦਿ ਕਾਲ ਵਿੱਚ ਸੰਗੀਤ ਤੇ ਸਾਜ਼ਾਂ ਦੇ ਜਨਮਦਾਤੇ ਮਹਾਂਪੁਰਸ਼ ਸਨ, ਸੰਤ ਜਨ ਸਨ, ਅਵਤਾਰੀ ਪੁਰਸ਼ ਸਨ। ਕਦੀ ਥੋੜਾ ਜਿਹਾ ਵੀ ਧਿਆਨ ਮਾਰੀਏ, ਡਮਰੂ ਸ਼ਿਵਜੀ ਨਾਲ ਜੁੜਿਆ ਹੋਇਆ ਹੈ, ਇੱਕ ਤਾਰਾ ਨਾਰਦ ਨਾਲ ਜੁੜਿਆ ਹੋਇਆ ਹੈ, ਬੀਣਾ ਸਰਸਵਤੀ ਨਾਲ ਜੁੜੀ ਹੋਈ ਹੈ, ਮੁਰਲੀ ਸ੍ਰੀ ਕ੍ਰਿਸ਼ਨ ਨਾਲ ਜੁੜੀ ਹੋਈ ਹੈ, ਰਬਾਬ ਗੁਰੂ ਨਾਨਕ ਨਾਲ ਜੁੜਿਆ ਹੋਇਆ ਹੈ, ਸਰੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਜੁੜਿਆ ਹੋਇਆ ਹੈ ਔਰ ਸੁਰੰਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੇ ਕੋਲ ਜੋ ਹੈ ਰੱਖਦੇ ਸਨ। ਢੋਲਕਾਂ ਇਹ ਭਗਤਾਂ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਭਗਤ ਇਸ ਦਾ ਜ਼ਿਕਰ ਵੀ ਕਰਦੇ ਨੇ, ਅਣਮੜੀਆ ਮੰਦਲ ਬਾਜੇ ਬਿਨ ਸਾਵਨ ਘਨ ਹਰ ਗਾਜੇ। ਚਮੜੇ ਨਾਲ ਮੜੀ ਹੋਈ ਤੇ ਢੋਲਕ ਨਹੀਂ ਹੈ, ਪਰ ਢੋਲਕ ਵੱਜ ਰਹੀ ਹੈ ਮੇਰੇ ਅੰਦਰ। ਉਹ ਜੋ ਬ੍ਰਹਮ ਦਾ ਨਾਦ ਹੈ, ਸੰਗੀਤਮਈ ਹੈ, ਰਾਗਮਈ ਹੈ ਔਰ ਕਾਵਮਈ ਹੈ। ਜੋ ਬੋਲ ਪ੍ਰਮਾਤਮਾ ਦੇ ਇਸ ਅਵਸਥਾ ਦੇ ਵਿੱਚ ਪਹੁੰਚ ਕੇ ਸੁਣਦਾ ਹੈ, ਉਹ ਸੰਗੀਤਮਈ ਹੁੰਦੇ ਨੇ, ਗੀਤਮਈ ਹੁੰਦੇ ਨੇ। ਔਰ ਇਹੀ ਕਾਰਨ ਹੈ ਕਿ ਪ੍ਰਮਾਤਮਾ ਦੇ ਉਹਨਾਂ ਬੋਲਾਂ ਨੂੰ ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਨੇ ਜਗਤ ਵਿੱਚ ਪ੍ਰਗਟ ਕੀਤਾ ਹੈ, ਉਹਨਾਂ ਦੀ ਛਾਪ ਅਮਰ ਰਹਿ ਗਈ, ਕਿਉਂਕਿ ਉਹਨਾਂ ਦੇ ਬੋਲਾਂ ਦੇ ਰਾਹੀਂ ਉਹਨਾਂ ਦੀ ਹਸਤੀ ਦਾ ਪਤਾ ਚੱਲਦਾ ਹੈ। ਪਰ ਉਹ ਬੋਲ ਕਾਵਮਈ ਨੇ, ਸੰਗੀਤਮਈ ਨੇ। ਹੈਰਾਨਗੀ ਹੈ ਕਿ ਚੌਕ ਦੇ ਵਿੱਚ ਬੈਠ ਕੇ ਰਵਿਦਾਸ ਜੁੱਤੀਆਂ ਗਣਦਾ ਹੈ, ਪਰ ਜਦ ਪ੍ਰਮਾਤਮਾ ਦੇ ਬੋਲ ਬੋਲਦਾ ਹੈ, ਕਾਵਮਈ, ਸੰਗੀਤਮਈ। ਇਸ ਮੋਚੀ ਨੇ, ਇਸ ਚਮਾਰ ਨੇ ਸੰਗੀਤ ਕਿੱਥੋਂ ਸਿੱਖ ਲਿਆ, ਕਵਿਤਾ ਕਿੱਥੋਂ ਸਿੱਖ ਲਈ? ਨਹੀਂ, ਪਰਮਾਤਮਾ ਹੀ ਬੋਲਿਆ ਹੈ ਕਵਿਤਾ ਦੇ ਰੂਪ ਵਿੱਚ, ਪਰਮਾਤਮਾ ਹੀ ਬੋਲਿਆ ਹੈ ਸੰਗੀਤ ਦੇ ਰੂਪ ਵਿੱਚ। ਜਦ ਧਿਆਨ ਪਸੰਤੀ ਤੱਕ ਚਲਾ ਜਾਂਦਾ ਹੈ ਔਰ ਧੁਨ ਪਸੰਤੀ ਤੱਕ ਚਲੀ ਜਾਂਦੀ ਹੈ, ਤਾਂ ਇਸ ਤਰ੍ਹਾਂ ਦਾ ਮਨੁੱਖ ANHAD-naad ਸੁਣਦਾ ਹੈ, ਪ੍ਰਮਾਤਮਾ ਦੇ ਬੋਲ ਸੁਣਦਾ ਹੈ। ਹੁਣ ਸਿਰਫ ਇਹ ਧੁਨੀ ਜੋ ਬਾਹਰ ਪ੍ਰਗਟ ਹੋ ਰਹੀ ਹੈ, ਇਹ ਧੁਨੀ ਤੱਕ ਪਹੁੰਚਾਣੀ ਹੈ, ਪਸੰਤੀ ਤੱਕ ਤੇ ਪਹੁੰਚ ਗਈ ਹੈ। ਜੈਸੇ ਇਹ ਧੁਨੀ ਧੁਨੀ ਤੱਕ ਪਹੁੰਚਦੀ ਹੈ, ਨਾਭੀ ਤੱਕ ਪਹੁੰਚਦੀ ਹੈ, ਨਾਭ ਪੂਰੀ ਖੁੱਲ ਜਾਂਦੀ ਹੈ।
ਔਰ ਜੈਸੇ ਨਾਭ ਪੂਰੀ ਖੁੱਲਦੀ ਹੈ, ਜ਼ਬਾਨ ਬੰਦ ਹੋ ਜਾਂਦੀ ਹੈ ਔਰ ਪ੍ਰਾਣਾਂ ਦੇ ਸ਼ਬਦ ਚੱਲ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਰਸਨਾ ਤੇ ਖਾਮੋਸ਼ ਹੋ ਗਈ, ਹੁਣ ਜਪ ਚੱਲ ਰਿਹਾ ਹੈ। ਇਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਅਜਪਾ ਜਾਪ। ਰਸਨਾ ਨਹੀਂ ਜਪ ਰਹੀ, ਪਰ ਜਪ ਚੱਲ ਰਿਹਾ ਹੈ ਪ੍ਰਾਣਾਂ ਦੇ ਵਿੱਚ। ਇਸੇ ਨੂੰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਇਸੇ ਨੂੰ ਕਹਿੰਦੇ ਨੇ, ਹੇ ਮਨੁੱਖ, ਤੇਰੇ ਹਰ ਸਵਾਸ ਦੇ ਵਿੱਚ ਪਰਮਾਤਮਾ ਹੋਣਾ ਚਾਹੀਦਾ ਹੈ, ਤੇਰੇ ਹਰ ਦਮ ਦੇ ਵਿੱਚ ਪ੍ਰਭੂ ਹੋਣਾ ਚਾਹੀਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ। ਆਪ ਕਹਿੰਦੇ ਨੇ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਔਰੰਗਜ਼ੇਬ ਦੇ ਪ੍ਰਤੀ ਉਪਦੇਸ਼। ਐ ਔਰੰਗਜ਼ੇਬ, ਤੇਰੇ ਦਮ ਖਾਲੀ ਨੇ, ਤੇਰੇ ਸਵਾਸਾਂ 'ਚ ਕੁਛ ਵੀ ਨਹੀਂ ਹੈ, ਭਰ ਲੈ ਇਨ ਖੁਦਾ ਦੇ ਆਬੇ ਹਯਾਤ ਨਾਲ, ਅੱਲਾ ਦੇ ਨਾਮ ਨਾਲ ਭਰ ਲੈ, ਤੇਰੇ ਦਮਾਂ ਦੇ 'ਚ ਕੁਛ ਵੀ ਨਹੀਂ ਹੈ। ਨੰਦ ਲਾਲ ਕਹਿੰਦੇ ਨੇ, ਵਾਏ ਬਰਨਫਸੇ ਕੇ ਬੇਹੂਦਾ ਗੁਜ਼ਸ਼ਤ ਅਲ ਗਿਆਜ਼ ਅਸ ਗਫਲਤੇ ਮਾਂ ਅਲ ਗਿਆਜ਼। ਅਫਸੋਸ ਹੈ ਮੈਨੂੰ ਉਸ ਗੁਜ਼ਰੇ ਹੋਏ ਸਵਾਸ ਦਾ ਜੋ ਉਸ ਦੀ ਆਵਾਜ਼ ਤੋਂ ਬਿਨਾਂ ਨਿਕਲ ਗਿਆ, ਉਸ ਦੀ ਧੁਨ ਤੋਂ ਬਿਨਾਂ ਨਿਕਲ ਗਿਆ। ਜੈਸੇ ਇਹ ਧੁਨੀ ਧੁਨੀ ਨਾਲ ਟਕਰਾਂਦੀ ਹੈ, ਨਾਫ ਪੂਰੀ ਖੁੱਲ ਜਾਂਦੀ ਹੈ। ਨਾਫ ਦੋ ਹਾਲਤਾਂ ਵਿੱਚ ਖੁੱਲਦੀ ਹੈ, ਜਦ ਮੌਤ ਟਕਰਾਂਦੀ ਆ ਕੇ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ, ਔਰ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਤਾਂ ਸਰੀਰ ਦੀ ਹਾਲਤ ਜਿਹੜੀ ਬਣਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇਤ। ਮੁੱਠੀਆਂ ਬੰਦ ਹੁੰਦੀਆਂ ਨੇ, ਦੰਦੀਆਂ ਵੱਜਦੀਆਂ ਨੇ, ਕੰਬਣੀ ਛਿੜਦੀ ਹੈ, ਤਾਂ ਸਿਆਣੇ ਕਹਿ ਦਿੰਦੇ ਨੇ ਗੰਢ ਖੁੱਲ ਗਈ। ਇਸੇ ਨੂੰ ਸਾਹਿਬ ਕਹਿੰਦੇ ਨੇ, ਆਜ ਕਾਲ ਖੁੱਲੇ ਤੇਰੀ ਗਾਂਠੜੀ, ਅੱਜ ਕੱਲ ਦੇ ਤੇਰੀ ਗੰਢ ਖੁੱਲਣ ਵਾਲੀ ਹੈ। ਜੈਸੇ ਨਾਭੀ ਦੀ ਗੰਢ ਖੁੱਲੀ, ਸਰੀਰ ਦੀ ਮੌਤ ਹੋ ਗਈ, ਆਖਰੀ ਪ੍ਰਾਣ ਰੁਖਸਤ ਹੋ ਗਿਆ। ਪਰ ਧੁਨੀ ਧੁਨੀ ਨਾਲ ਟਕਰਾਵੇ, ਵਾਹਿਗੁਰੂ ਵਾਹਿਗੁਰੂ ਦੀ ਇਹ ਧੁਨ ਨਾਭੀ ਨਾਲ ਟਕਰਾਵੇ ਤੇ ਨਾਫ ਪੂਰੀ ਖੁੱਲ ਜਾਏ, ਮਨ ਦੀ ਮੌਤ ਹੋ ਜਾਂਦੀ ਹੈ ਔਰ ਉਹ ਧੁਨੀ ਪ੍ਰਾਣਾਂ ਦੇ ਚੱਲਣ ਲੱਗ ਪੈਂਦੀ ਹੈ। ਪ੍ਰਾਣ ਤੇ ਰਹਿੰਦੇ ਨੇ, ਸਰੀਰ ਤੇ ਜ਼ਿੰਦਾ ਰਹਿੰਦਾ ਹੈ, ਮਨ ਦੀ ਮੌਤ ਹੋ ਜਾਂਦੀ ਹੈ, ਤਮਾਮ ਸੰਸਕਾਰਾਂ ਦੀ ਮੌਤ ਹੋ ਜਾਂਦੀ ਹੈ, ਤਮਾਮ ਵਿਚਾਰਾਂ ਦੀ ਮੌਤ ਹੋ ਜਾਂਦੀ ਹੈ, ਸਾਰੇ ਫੁਰਨਿਆਂ ਦੀ ਮੌਤ ਹੋ ਜਾਂਦੀ ਹੈ, ਹਰ ਤਰ੍ਹਾਂ ਦੀ ਸੋਚਣੀ ਦੀ ਮੌਤ ਹੋ ਜਾਂਦੀ ਹੈ। ਇੱਥੇ ਸਵਾਲ ਪੈਦਾ ਹੋਵੇਗਾ ਕਿ ਫਿਰ ਇਹ ਮਨੁੱਖ ਜ਼ਿੰਦਾ ਕਿਸ ਤਰ੍ਹਾਂ ਰਹਿੰਦਾ ਸੋਚਣੀ ਤੋਂ ਬਿਨਾਂ?
ਨਹੀਂ, ਫਿਰ ਉਸ ਦੇ ਅੰਦਰ ਪਰਮਾਤਮਾ ਸੋਚਦਾ ਹੈ, ਫਿਰ ਉਸ ਦੇ ਅੰਦਰ ਪਰਮਾਤਮਾ ਬੋਲਦਾ ਹੈ, ਫਿਰ ਉਸ ਦਾ ਹਰ ਕਰਤੱਵ ਪਰਮਾਤਮਾ ਮਈ ਹੈ, ਉਹ ਸਵੈਮ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਉਸ ਦਾ ਆਪਣਾ ਮਨ ਮਰ ਗਿਆ ਤਾਂ ਆਪਣੇ ਸਾਰੇ ਸੰਸਕਾਰ ਮਰ ਗਏ, ਆਪਣੇ ਸਾਰੇ ਵਿਚਾਰ ਮਰ ਗਏ, ਆਪਣੀ ਸਾਰੀ ਸੋਚਣੀ ਮਰ ਗਈ, ਆਪਣੇ ਸਾਰੇ ਫੁਰਨੇ ਮਰ ਗਏ। ਇਸ ਤਰ੍ਹਾਂ ਦੇ ਮਨੁੱਖ ਦੇ ਅੰਦਰ ਪਰਮਾਤਮਾ ਜੀਵਦਾ ਹੈ, ਈਸ਼ਵਰ ਜੀਵਦਾ ਹੈ। ਇਹ ਗੰਢ ਜਦ ਖੁੱਲਦੀ ਹੈ, ਪਹਿਲੀ ਪਹਿਲੀ ਦਫਾ ਜਦ ਧੁਨੀ ਧੁਨੀ ਨਾਲ ਟਕਰਾਂਦੀ ਹੈ, ਅਵਸਥਾ ਉਹੀ ਬਣਦੀ ਹੈ ਜੋ ਮਰਨ ਲੱਗਿਆਂ ਲੋਕਾਂ ਦੀ ਬਣਦੀ ਹੈ। ਤ੍ਰਿਪਤਾ ਜੀ ਵੈਦ ਨੂੰ ਬੁਲਾ ਲਈਆਂ ਸਨ ਵੀ ਮੇਰੇ ਲਾਲ ਨੂੰ ਕੀ ਹੋ ਗਿਆ, ਕਿਉਂਕਿ ਗੁਰੂ ਨਾਨਕ ਨੂੰ ਕੰਬਣੀ ਛਿੜ ਗਈ ਸੀ, ਮੁੱਠੀਆਂ ਬੰਦ ਹੋ ਗਈਆਂ ਸਨ, ਦੰਦੀਆਂ ਵੱਜ ਰਹੀਆਂ ਸਨ। ਵੈਦ ਨੇ ਸਾਰਾ ਵੇਖਿਆ, ਜਾਂਚ ਪੜਤਾਲ ਕੀਤੀ। ਵੈਦ ਕਹਿੰਦਾ, ਮਾਂ ਜੀ, ਇਹ ਰੋਗੀ ਜੈਸੇ ਦਿਖਾਈ ਦੇ ਰਹੇ ਨੇ, ਰੋਗੀ ਨਹੀਂ ਨੇ। ਤਾਪਮਾਨ ਸਰੀਰ ਦਾ ਠੀਕ ਹੈ, ਸਵਾਸਾਂ ਦੀ ਗਤੀ ਠੀਕ ਹੈ, ਨਬਜ਼ ਠੀਕ ਚੱਲ ਰਹੀ ਹੈ, ਪਰ ਇਹ ਰੋਗੀ ਜੈਸੇ ਦਿਖਾਈ ਕਿਉਂ ਦੇ ਰਹੇ ਨੇ? ਇਹ ਮੇਰੀ ਪਹੁੰਚ ਤੋਂ ਪਰੇ ਹੈ, ਮੇਰੀ ਸੋਚ ਤੋਂ ਪਰੇ ਹੈ। ਔਰ ਜਦ ਦੁਬਾਰਾ ਮਿਹਨਤ ਕਰਦਾ ਹੈ ਇਹ ਵੈਦ, ਤਾਂ ਗੁਰੂ ਨਾਨਕ ਬੋਲ ਪਏ, ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਇਹ ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹਿ। ਐ ਭੋਲੇ ਵੈਦ, ਤੈਨੂੰ ਨਹੀਂ ਪਤਾ ਇਹ ਤਨ ਦੀ ਮੌਤ ਨਹੀਂ ਹੋਈ, ਮਨ ਦੀ ਮੌਤ ਹੋ ਗਈ ਹੈ, ਇਹ ਸੂਖਸ਼ਮ ਸਰੀਰ ਦੀ ਮੌਤ ਹੋ ਗਈ ਹੈ, ਇਹ ਪੂਰਬਲੇ ਸਾਰੇ ਸੰਸਕਾਰਾਂ ਦੀ ਮੌਤ ਹੋ ਗਈ ਹੈ, ਵਿਚਾਰਾਂ ਦੀ ਮੌਤ ਹੋ ਗਈ ਹੈ, ਪ੍ਰਮਾਤਮਾ ਜੀ ਰਿਹਾ ਹੈ। ਇਹ ਅਵਸਥਾ ਦੁਨੀਆ ਦੇ ਤਮਾਮ ਪੈਗੰਬਰੀ ਪੁਰਸ਼ ਸੰਤ ਜਨਾਂ ਦੀ ਜੋ ਹੈ ਬਣਦੀ ਹੈ, ਔਰ ਹਾਲਤ ਇਹੀ ਹੁੰਦੀ ਹੈ ਜਿਸ ਦਾ ਜ਼ਿਕਰ ਜਨਮ ਸਾਖੀ ਦੇ ਚ ਹੈ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋ ਬਣੀ ਹੈ।